ਬੜੇ ਜਨਮ ਤੋਂ ਬਾਅਦ ਮਿਲਿਆ। ਇਹ ਸਰੀਰ ਨੂੰ ਦੇਵੀ ਦੇਵਤਾ ਵੀ ਲੋਚਦੇ ਆ, ਉਹ ਵੀ ਸੋਚਦੇ ਵੀ ਸਾਨੂੰ ਮਨੁੱਖਾ ਤਨ ਮਿਲੇ, ਅਸੀਂ ਕਿਸੇ ਮਹਾਤਮਾ ਦੇ ਚਰਨੀ ਲੱਗੀਏ ਅਤੇ ਉਹਨਾਂ ਕੋਲ ਬਚਨ ਲੈ ਕੇ ਉਹਦੇ ਮੁਤਾਬਕ ਅਸੀਂ ਨਾਮ ਜਪੀਏ। ਵਾਲਮੀਕ ਰਿਸ਼ੀ ਹੋਇਆ ਸਤਯੁਗ ਦੇ ਵਿੱਚ। ਵੀ ਧਿਆਨ ਨਾਲ ਸਿੱਧੇ ਹੋ ਕੇ ਗੱਲ ਸੁਣੋ, ਬਚਨ ਸੁਣੋ। ਵਾਲਮੀਕ ਰਿਸ਼ੀ ਹੋਇਆ ਸਤਯੁਗ ਦੇ ਵਿੱਚ, ਉਹਦੇ ਵਿੱਚ ਖਿਆਲ ਪਹਿਲਾਂ ਕੋਈ ਇਸ ਤਰ੍ਹਾਂ ਦੇ ਹੁੰਦੇ ਸੀਗੇ। ਸਮਾਂ ਆਇਆ, ਉਹ ਮਹਾਤਮਾ ਤੁਰੇ ਜਾ ਰਹੇ ਨੇ। ਉਹਨੇ ਕਿਹਾ, ਮਹਾਤਮਾ ਨੇ ਕਿਹਾ ਰੁਕ ਜਾਓ, ਨਹੀਂ ਰੁਕੇ। ਫਿਰ ਕਹਿੰਦੇ ਮਹਾਤਮਾ ਕਹਿੰਦੇ ਰੁਕੋ, ਨਹੀਂ ਰੁਕਿਆ। ਤੀਜੀ ਵਾਰ ਉਹ ਕਹਿੰਦੇ ਅਸੀਂ ਤਾਂ ਰੁਕ ਜਾਂਦੇ, ਪਰ ਤੂੰ ਦੱਸ ਕਦੋਂ ਰੁਕੇਗਾ? ਇਹ ਮਹਾਰਾਜ ਸਮਝੇ ਨਹੀਂ ਗਏ। ਕਹਿੰਦੇ ਜੋ ਤੂੰ ਜੋ ਕੁਛ ਕਰ ਰਿਹਾ ਹੈ, ਇਹ ਅੱਗੇ ਜਾ ਕੇ ਲੇਖਾ ਦੇਣਾ ਪੈਣਾ ਹੈ। ਜੋ ਵੀ ਅਸੀਂ ਕਰਮ ਕਰਾਂਗੇ ਨਾ, ਪਰਮੇਸ਼ਰ ਨੇ ਇਕੱਲੇ ਇਕੱਲੇ ਦਾ ਹੈ, ਜੋ ਵੀ ਇਨਸਾਨ ਕੋਈ ਜੈਸਾ ਕੋਈ ਕਰਮ ਕਰਦਾ ਉਹਨੂੰ ਭੋਗਣਾ ਪੈਣਾ ਹੈ। ਆਪਾਂ ਇਹ ਨਹੀਂ ਸੋਚੀਏ ਸਾਨੂੰ ਪਰਮੇਸ਼ਰ ਦੇਖ ਨਹੀਂ ਰਿਹਾ। ਜਿੰਨੀ ਵੀ ਸ੍ਰਿਸ਼ਟੀ ਹੈ, ਜੋ ਵੀ ਹੈ, ਚੰਗਾ ਮਾੜਾ ਜੋ ਕਰ ਰਿਹਾ ਹੈ, ਪਰਮੇਸ਼ਰ ਸਭ ਦੇ ਅੰਦਰ ਵਸਦਾ ਹੈ, ਅੰਦਰ ਬਾਹਰ ਸਭ ਜਗ੍ਹਾ ਹੈ। ਸੋ ਮਹਾਤਮਾ ਨੇ ਜਦੋਂ ਉਹਨੂੰ ਕਿਹਾ ਵੀ ਇਸ ਤਰ੍ਹਾਂ ਕਰ ਵੀ ਆਪਣੇ ਘਰ ਜਾ ਕੇ ਆਪਣੀ ਘਰ ਵਾਲੀ ਨੂੰ, ਮਾਂ ਮਾਂ ਨੂੰ, ਪਿਓ ਨੂੰ ਪੁੱਛਿਆ ਵੀ ਜੋ ਕੁਛ ਮੈਂ ਗਲਤੀ ਕਰ ਰਿਹਾ ਹੈ ਉਹ ਅਸੀਂ ਹਿਸਾਬ ਕਿਤਾਬ ਦਿਓਗੇ, ਸਾਡਾ ਹਿੱਸਾ ਬਣਾਓਗੇ? ਉਹ ਕਹਿੰਦੇ ਮੈਂ ਉਹ ਦੱਸਿਆ। ਜਦੋਂ ਘਰੇ ਗਏ, ਉਹਨਾਂ ਨੇ ਕਿਹਾ ਵੀ ਨਾ, ਜੇ ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ ਉਹਨੂੰ ਹੀ ਭੋਗਣਾ ਪੈਂਦਾ ਹੈ, ਅਸੀਂ ਤਾਂ ਹਿੱਸਾ ਨਹੀਂ ਵਾਲੇ। ਤਾਂ ਉਦੋਂ ਮਹਾਤਮਾ ਚਰਨਾਂ 'ਚ ਆਇਆ ਕਿ ਮਹਾਰਾਜ ਜੀ ਦੱਸੋ। ਕਹਿੰਦੇ ਭਾਈ ਜੇ ਤਾਂ ਭਲਾ ਕਰਾਉਣਾ ਹੈ ਫਿਰ ਤਾਂ ਜੋ ਬਚਨ ਕਵਾਂਗੇ ਉਹ ਮੰਨਣਾ ਪਵੇਗਾ। ਉੱਥੇ ਫਿਰ ਬਾਲ ਵਾਲਮੀਕ ਰਿਸ਼ੀ ਨੂੰ ਨਾ ਮਹਾਤਮਾ ਨੇ ਬਚਨ ਦਿੱਤਾ, ਇੱਥੇ ਬੈਠ ਕੇ ਮਰਾ ਮਰਾ ਦਾ ਜਾਪ ਕਰੀ ਜਾ। ਵਾਲਮੀਕ ਰਿਸ਼ੀ ਨੇ ਬੜਾ ਲੰਮਾ ਸਮਾਂ ਉੱਥੇ ਮਰਾ ਮਰਾ ਰਾਮ ਰਾਮ ਕਰਦੇ ਕਰਦੇ ਇੰਨੀ ਤਪੱਸਿਆ ਕੀਤੀ, ਇੰਨੀ ਤਪੱਸਿਆ ਕੀਤੀ ਕਿ ਭਗਵਾਨ ਰਾਮਚੰਦਰ ਦੇ ਅਵਤਾਰ ਧਾਰਨ ਤੋਂ ਦਸ ਹਜ਼ਾਰ ਸਾਲ ਪਹਿਲਾਂ ਹੀ ਉਹਨਾਂ ਨੇ ਰਮਾਇਣ ਲਿਖਤੀ ਸੀ। ਸਮਝੇ? ਤਰਕਾਲਦਰਸ਼ੀ ਹੋਏ ਮਹਾਤਮਾ। ਸੋ ਜਿਹੜਾ ਬੰਦਾ ਕਿਸੇ ਮਹਾਤਮਾ ਦਾ ਬਚਨ ਮੰਨ ਕੇ ਸੇਵਾ ਕਰਦਾ ਹੈ, ਨਾਮ ਜਪਦਾ ਹੈ, ਭਜਨ ਕਰਦਾ, ਉਹਨੂੰ ਉਹਨੂੰ ਅਗਲਾ ਜਨਮ ਫਿਰ ਮਨੁੱਖਾ ਤਨ ਮਿਲ ਜਾਂਦਾ ਹੈ। ਇਹ ਤਾਂ ਚੁਰਾਸੀ ਲੱਖ ਜੂਨੀ ਹੈ। ਅਸੀਂ ਜੇਕਰ ਅਸੀਂ ਨਹੀਂ ਨਾਮ ਜਪਾਂਗੇ, ਦਿਨ ਚੜ੍ਹ ਜਾਂਦਾ, ਛੁਪ ਜਾਂਦਾ, ਬੰਦਾ ਕੰਮ ਕਾਰ ਕਰਦਾ, ਕੰਮ ਕਾਰ ਕਰਕੇ ਆ ਕੇ ਸੌਂ ਜਾਂਦਾ, ਸਵੇਰੇ ਉੱਠ ਕੇ ਫਿਰ ਖਾਣਾ ਖਾਧਾ, ਫਿਰ ਕੰਮ 'ਤੇ। ਬੰਦੇ ਸਾਰੀ ਜ਼ਿੰਦਗੀ ਇਸ ਤਰ੍ਹਾਂ ਕੰਮਾਂ ਕਾਰਾਂ 'ਚ, ਧੰਦਿਆਂ ਦੇ ਵਿੱਚ ਲੰਘ ਜਾਂਦੀ ਹੈ। ਅੰਤਮ ਸਮੇਂ 'ਤੇ ਫਿਰ ਜੰਮ ਲੈ ਜਾਂਦੇ ਨੇ, ਫਿਰ ਅੱਗੇ ਦਰਗਾਹ ਦੇ ਵਿੱਚ ਹਿਸਾਬ ਕਿਤਾਬ ਹੁੰਦਾ ਹੈ। ਜਿਹੋ ਜਿਹਾ ਇਨਸਾਨ ਕਰਮ ਕਰਦਾ ਉਹਦਾ ਮੁਤਾਬਕ ਉਹਨੂੰ ਜਨਮ ਮਿਲਦਾ ਹੈ। ਜਿੰਨੀ ਆਪਾਂ ਜੂਨਾਂ ਦੇਖਦੇ ਹਾਂ, ਇਹ ਵੀ ਕਿਸੇ ਟਾਈਮ ਬੰਦੇ ਸੀਗੇ। ਅਤੇ ਜਿੰਨੀ ਇਹ ਸ੍ਰਿਸ਼ਟੀ ਆਪਾਂ ਦੇਖ ਰਹੇ ਨਾ, ਅੱਜ ਤੋਂ ਸੱਠ ਸੱਤਰ ਸਾਲ ਤੋਂ ਬਾਅਦ ਇਹ ਇਹ ਜਿੰਨੀ ਵੀ ਸ੍ਰਿਸ਼ਟੀ ਹੈਗੀ ਆਪਾਂ ਦੁਨੀਆ ਦੇਖ ਰਹੇ ਹਾਂ ਆਲ ਵਰਲਡ ਵਿੱਚ, ਇਹ ਇੱਥੇ ਨਹੀਂ ਵੀ ਰਹੇਗੀ, ਇਹਦੀ ਜਗ੍ਹਾ ਕੋਈ ਹੋਰ ਦੁਨੀਆ ਆਏਗੀ।
ਕਿਉਂਕਿ ਜਿਵੇਂ ਜਿਵੇਂ ਜਿਹਦੀ ਉਮਰ ਬੀਤੀ ਜਾਂਦੀ ਹੈ, ਉਹਨੂੰ ਪਰਮੇਸ਼ਰ ਲੈ ਜਾਂਦਾ। ਸਵਾਸਾਂ ਰੂਪੀ ਜਿਵੇਂ ਆਪਾਂ ਨੂੰ ਮਿਲੇ ਆ, ਜਿੰਨੇ ਜਿੰਨੇ ਜਿਹਦੇ ਸਵਾਸ ਮਿਲੇ ਨੇ, ਉਹ ਸਵਾਸ ਪੂਰੇ ਹੋ ਜਦੋਂ ਹੋ ਜਾਂਦੇ ਆ, ਉਦੋਂ ਯਾਨੀ ਕਿ ਬੰਦੇ ਨੂੰ ਜਾਣਾ ਲੈ ਜਾਂਦੇ ਆ। ਚੰਗੇ ਕੰਮ ਕਰਦਾ ਹੈ ਤੇ ਬੰਦੇ ਨੂੰ ਦੇਵਤੇ ਲੈਣ ਆਉਂਦੇ ਨੇ, ਜੇ ਗ- ਗਲਤੀ ਕਰਦਾ ਹੈ, ਉਹਨੂੰ ਫਿਰ ਜਮ ਜਮ ਲੈਣ ਆਉਂਦੇ ਨੇ। ਇਹ ਵੇਖ ਲਓ ਅਸੀਂ ਕੀ ਕਰਨਾ ਹੈ, ਸਾਨੂੰ ਕੀ ਕਰਨਾ ਚਾਹੀਦਾ ਅਤੇ ਅਸੀਂ ਕੀ ਕਰ ਰਹੇ ਹਾਂ। ਸੋ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰੋ, ਘੰਟਾ ਅੱਧਾ ਘੰਟਾ ਵਾਹਿਗੁਰੂ ਦਾ ਜਾਪ ਕਰੋ ਜਾਂ ਮੂਲ ਮੰਤਰ ਦਾ ਜਾਪ ਕਰੋ, ਫਿਰ ਬਾਣੀ ਪੜ੍ਹੋ, ਪੰਜਾਂ ਬਾਣੀ ਦੇ ਨਿਤਨੇਮ ਕਰੋ, ਸੁਖਮਨੀ Sahib ਦਾ ਪਾਠ ਕਰੋ। ਇਹੋ ਜਿਹਾ ਪ੍ਰੋਗਰਾਮ ਬਣਾਓ ਸਾਰੇ। ਅਤੇ ਸਰੀਰ ਤਾਂ ਉਮਰ ਤਾਂ ਤੁਰੀ ਜਾਂਦੀ ਹੈ, ਕਿੱਥੇ ਗਿਆ ਆਪਣਾ ਬਚਪਨ, ਕਿੱਥੇ ਗਿਆ ਜਵਾਨੀ, ਕਿੱਥੇ ਗਈ, ਬੁਢਾਪਾ ਹੈ, ਬੁਢਾਪੇ ਤੋਂ ਬਾਅਦ ਫਰਕ ਹੈ। ਪਤਾ ਸਭ ਨੂੰ ਹੀ ਹੈ ਕਿ ਜਾਣਾ ਹੈ। ਕਿੰਨੇ ਤੁਰ ਗਏ ਨੇ ਜੋ ਵੀ ਅੱਜ ਤੱਕ ਰਿਸ਼ੀ ਮੁਨੀ Guru ਪੀਰ ਪੈਗੰਬਰ ਔਲੀਏ ਕਿੰਨੇ ਅਵਤਾਰ, ਜਿਹੜਾ ਵੀ ਦੁਨੀਆ 'ਤੇ ਆਇਆ ਉਹ ਇੱਕ ਦਿਨ ਇਸ ਮਰਜ਼ਾਦਾ ਵਿੱਚ ਆਉਣਾ ਪਿਆ, ਜਾਣਾ ਪਿਆ। ਜਿੰਨਾ ਜਿੰਨਾ ਤੁਸੀਂ ਸੇਵਾ ਕਰ ਲਓਗੇ, ਨਾਮ ਜਪੋਗੇ, ਗੁਰੂ ਘਰ ਜਾ ਕੇ ਸੇਵਾ ਕਰਿਆ ਕਰੋ ਅਤੇ ਪੋਚਾ ਲਾ ਦਿਆ ਕਰੋ, ਝਾੜੂ ਮਾਰ ਦਿਆ ਕਰੋ, ਲੰਗਰ ਚੱਲਦਾ ਤੇ ਬਰਤਨ ਮਾਂਜ ਦਿਆ ਕਰੋ, ਇਹੋ ਜਿਹੇ ਕਰਮ ਨੇ। ਅਤੇ ਸੋ ਇਹੀ ਕੋਈ ਸੋਚ ਹੈ। ਅਤੇ ਇਹ ਦੇਖ ਲਓ ਕੀ ਕਰਨਾ ਹੈ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਨਾਮ ਜਪਿਆ ਕਰੋ। ਜਿਵੇਂ ਘਰਾਂ 'ਚ ਬੀਬੀਆਂ ਨੇ, ਤੁਸੀਂ ਪ੍ਰਸ਼ਾਦੇ ਪਕਾਉਂਦੀਆਂ, ਨਾਲੇ ਮੂਲ ਮੰਤਰ ਮੂਲ ਮੰਤਰ ਜਾਪ ਕਰੀ ਜਾਓ, ਕੈਸਟ ਲਾ ਲਓ ਕਿਸੇ ਮਹਾਤਮਾ ਦੀ ਜਾਂ ਵਾਹਿਗੁਰੂ ਮੰਤਰ ਦਾ ਜਾਪ ਲਾ ਲਓ, ਵਾਹਿਗੁਰੂ ਵਾਹਿਗੁਰੂ ਦਾ ਜਾਪ ਅੱਜ ਕੱਲ੍ਹ ਕੈਸਟਾਂ ਮਿਲ ਜਾਂਦੀਆਂ ਅਤੇ ਟੀ ਵੀ 'ਚ ਲਾ ਲਓ ਅਤੇ ਉਹ ਵੀ ਇਸ ਕਿਸਮ ਦਾ ਸਤਸੰਗ ਬਣ ਜਾਂਦਾ ਹੈ। ਠੀਕ ਹੈ ਨਾ? ਇਹੋ ਜਿਹਾ ਸਮਾਂ ਬਤੀਤ ਕਰੋ, ਤੁਹਾਡਾ ਜੇ ਇਸ ਤਰ੍ਹਾਂ ਕਰੋਗੇ ਤੁਹਾਡਾ ਭਲਾ ਹੋ ਜਾਏਗਾ। ਠੀਕ ਹੈ। ਆਏ ਹਾਂ ਤਾਂ ਅਸੀਂ ਜਿਵੇਂ ਇੱਥੇ ਆਪਣਾ Gurdwara Sahib ਖੁੱਲ੍ਹਿਆ ਹੋਇਆ ਅਤੇ ਉੱਥੇ ਹੁਣ ਸਮਾਂ ਪਾ ਕੇ ਦਰਬਾਰ Sahib ਵੀ ਬਣ ਜਾਣਾ ਹੈ। ਫਿਰ ਆ ਜਾਇਆ ਕਰੀਓ ਸੰਡੇ, ਐਤਵਾਰ ਦੇ ਐਤਵਾਰ ਦਾ ਪ੍ਰੋਗਰਾਮ ਹੁੰਦਾ ਹੀ ਹੈ। ਅਤੇ ਕੁਲਵੰਤ ਭੈਣ ਜੀ ਖੁੱਲ੍ਹਿਆ ਵਾ, ਐਸ ਐਤਵਾਰ ਵੀ ਕਾਫੀ ਸੰਗਤ ਆਈ ਸੀਗੀ। ਅਤੇ ਸੋ ਸਮਾਂ ਜਦੋਂ ਥੋੜ੍ਹਾ ਬੜਾ ਬਣ ਗਿਆ, ਫਿਰ ਆਪਾਂ Granthi Singh ਵੀ ਰੱਖ ਲਾਂਗੇ, ਦੋ ਬੰਦੇ Kirtan ਵੀ ਰੱਖਾਂਗੇ, ਸੁਬਾਹ ਸ਼ਾਮ Kirtan ਹੋਇਆ ਕਰੂਗਾ। ਮੇਨ ਤਾਂ ਇਹ ਹੈ ਤੁਸੀਂ ਨਾਮ ਜਪੋ। Guru Granth Sahib ਮਹਾਰਾਜ ਦੀ ਜਿੰਨੀ ਬਾਣੀ ਹੈ, ਉਹਦੇ 'ਚ ਇਹੀ ਦੱਸਿਆ ਗਿਆ ਹੈ, ਜੀਵ ਤੂੰ ਨਾਮ ਜਪ। ਸੁਖਮਨੀ Sahib ਦਾ ਪਾਠ ਕਰੋ, ਉਹ 'ਚ ਇਕੱਲੀ ਇਕੱਲੀ ਪੰਕਤੀ ਵਿੱਚ ਇਹ ਦੱਸਿਆ ਕਿ ਨਾਮ ਜਪੋ, ਨਾਮ ਜਪੋ, ਨਾਮ ਨਾਲ ਛੁਟਕਾਰਾ ਹੈ। ਇੱਕ ਵਾਰ ਜਦੋਂ ਦੁਆਪਰ ਯੁੱਗ ਦਾ ਅਖੀਰ ਆਇਆ ਸੀਗਾ, ਦੁਆਪਰ ਯੁੱਗ ਦਾ ਅਖੀਰ ਸੀ ਅਤੇ ਅਤੇ ਕਲਯੁੱਗ ਚੜ੍ਹਨ ਵਾਲਾ ਸੀਗਾ। ਉਸ ਵਕਤ ਕਈ ਰਿਸ਼ੀ ਮੁਨੀਆਂ ਨੇ ਸੋਚਿਆ ਬਈ ਦੁਆਪਰ ਯੁੱਗ ਖਤਮ ਹੋਣੇ ਵਾਲਾ ਤੇ ਕਲਯੁਗ ਆ ਰਿਹਾ। ਕਲਯੁਗ ਨੇ ਆਪਣੇ ਕਲਯੁਗ ਨੇ ਆਪਣੇ ਪੈਰ ਪਸਾਰੇ ਹੈ। ਅਸੀਂ ਕਿਸੇ ਵੇਦ ਵਿਆਸ ਨੂੰ ਜਾ ਕੇ ਪੁੱਛ ਪੁੱਛਦੇ, ਵੇਦ ਵਿਆਸ ਹੋਏ ਨੇ ਜਿਹੜੇ ਕਿ ਉਸ ਵਕਤ ਦੇ, ਫਿਰ ਉਹਨਾਂ ਨੇ ਜਾ ਕੇ ਪੁੱਛਦੇ, ਮਹਾਰਾਜ ਜੀ, ਕਲਯੁਗ ਤੋਂ ਬਚਣ ਦਾ ਕੀ ਸਾਧਨ ਕਰੀਏ? ਜਦੋਂ ਕਈ ਮਹਾਤਮਾ ਇਕੱਠੇ ਹੋ ਕੇ ਉਹਨਾਂ ਕੋਲ ਗਏ ਤੇ ਵੇਦ ਵਿਆਸ ਜੀ ਗੰਗਾ 'ਚ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਦੇ ਕਰਦੇ ਉਹਨਾਂ ਨੇ ਜਦੋਂ ਟੁਬਕੀ ਲਾਈ ਤੇ ਕਿਹਾ ਹੱਥ ਜੋੜ ਕੇ, ਇਹ ਕਲਯੁਗ ਤੂੰ ਧੰਨ ਹੈ, ਧੰਨ ਕਲਯੁਗ। ਜਦੋਂ ਤਿੰਨ ਵਾਰ ਕਿਹਾ, ਜਦੋਂ ਬਾਹਰ ਆਏ, ਮਹਾਤਮਾ ਲੋਕਾਂ ਨੇ ਪੁੱਛਿਆ, ਮਹਾਰਾਜ, ਅਸੀਂ ਤਾਂ ਤੁਹਾਥੋਂ ਇਹ ਪੁੱਛਣ ਵਾਸਤੇ ਆਏ ਸੀ ਕਿ ਕਲਯੁਗ ਤੋਂ ਕਿਵੇਂ ਬਚੀਏ, ਤੁਸੀਂ ਕਹਿੰਦੇ ਕਲਯੁਗ ਧੰਨ ਹੈ। ਕਹਿੰਦੇ ਹਾਂ ਭਾਈ, ਕਲਯੁਗ ਧੰਨ ਹੈ। ਕਹਿੰਦੇ ਕਿਸ ਤਰ੍ਹਾਂ? ਕਹਿੰਦੇ ਸਤਯੁਗ ਦੇ ਵਿੱਚ ਸਤਯੁਗ ਦੇ ਵਿੱਚ ਬੜੇ ਬੜੇ ਤਪ ਕਰਨੇ ਪੈਂਦੇ ਸੀਗੇ, ਧੂਣੀਆਂ ਤਪਣੀਆਂ, ਕਠਿਨ ਧੂਣੀਆਂ ਤਪਣੀਆਂ, ਪ੍ਰਾਣਾਯਾਮ ਕਰਨੇ, ਕਠਿਨ ਤਪ ਕਰਨੇ, ਫਿਰ ਜਾ ਕੇ ਕੁਛ ਪ੍ਰਾਪਤ ਹੁੰਦਾ ਸੀ। ਤ੍ਰੇਤਾ ਯੁੱਗ ਆਇਆ, ਉਸ ਵਕਤ ਜੱਗ ਆਦਿ ਕਰਦੇ ਹੁੰਦੇ ਸੀਗੇ। ਦੁਆਪਰ ਯੁੱਗ ਵਿੱਚ ਪੂਜਾ ਹੁੰਦੀ ਸੀ। ਕਲਯੁੱਗ ਦੇ ਵਿੱਚ ਐਸਾ ਹੈ ਕਿ ਜਿਹੜਾ ਬੰਦਾ ਨਾਮ ਜਪੇਗਾ, ਉਹਨੂੰ ਨਾਮ ਜਪਣ ਦਾ ਫਲ ਮਿਲੇਗਾ। ਜਿਹੜਾ ਕਰਮ ਜਿਹੋ ਜਿਹਾ ਕਰਦਾ ਉਹਨੂੰ ਉਹਦਾ ਫਲ ਵੀ ਮਿਲੇਗਾ, ਚੰਗਾ ਜਾਂ ਮਾੜਾ। ਇਸ ਕਰਕੇ ਕਲਯੁੱਗ ਨੂੰ ਧੰਨ ਦੱਸਿਆ ਹੋਇਆ। ਇਹਦੇ ਵਿੱਚ ਤਾਂ ਨਾਮ ਜਪ ਕੇ ਹੀ ਭਲਾ ਹੋ ਜਾਂਦਾ ਹੈ। ਤੁਸੀਂ ਸਾਰੇ ਨਾਮ ਜਪਿਆ ਕਰੋ, ਭਜਨ ਕਰਿਆ ਕਰੋ। ਹੋਰ ਅੱਜ ਕੱਲ੍ਹ ਤਾਂ ਕੈਸਟਾਂ ਚੱਲਦੀਆਂ ਨੇ, Kirtan ਨੇ ਸੰਤਾਂ ਮਹਾਂਪੁਰਸ਼ਾਂ ਦੇ, ਉਹ ਲਾ ਲਏ। ਮਨ ਚਿੱਤ ਲਗਾ ਕੇ ਸਵੇਰੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਚੌਂਕੜੀ ਮਾਰ ਕੇ ਬੈਠ ਕੇ ਅੱਧਾ ਘੰਟਾ, ਇੱਕ ਘੰਟਾ waheguru waheguru ਦਾ ਜਾਪ ਕਰੋ, ਤੁਹਾਡਾ ਭਲਾ ਹੋਵੇਗਾ। ਠੀਕ ਹੈ, ਇਸ ਤਰ੍ਹਾਂ ਕੰਮ ਕਰਿਆ ਕਰੋ, ਸ਼ੁਰੂ ਕਰੋ ਤੁਸੀਂ, ਚੰਗਾ।